ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ Holi special khopra pak ਬਣਾ ਕੇ ਤਿਆਰ ਕਰਾਂਗੇ, ਜਿਸ ਨੂੰ ਅਸੀਂ ਨਾਰੀਅਲ ਦੀ ਬਰਫੀ ਵੀ ਕਹਿ ਦਿੰਦੇ ਹਾਂ। ਬਹੁਤ ਹੀ ਜੂਸੀ ਅਤੇ ਟੇਸਟੀ ਨਾਰੀਅਲ ਦੀ ਬਰਫੀ ਬਣ ਕੇ ਤਿਆਰ ਹੁੰਦੀ ਹੈ। ਨਾਰੀਅਲ ਦੀ ਬਰਫੀ ਬਣਾਉਣ ਦੇ ਲਈ ਅਸੀਂ ਇੱਥੇ ਇੱਕ ਕੜਾਈ ਨੂੰ ਲੈ ਲਿਆ ਹੈ। ਕੜਾਈ ਦੇ ਵਿੱਚ ਅਸੀਂ ਇੱਕ ਕੱਪ ਹਲਕਾ ਜਿਹਾ ਗੁਨਗੁਨਾ ਦੁੱਧ ਪਾ ਲਵਾਂਗੇ। ਦੁੱਧ ਨੂੰ ਅਸੀਂ ਇੱਥੇ ਹਲਕਾ ਜਿਹਾ ਗਰਮ ਕਰਕੇ ਹੀ ਲੈਣਾ ਹੈ। ਸਵਾਦ ਅਨੁਸਾਰ ਅਸੀਂ ਇੱਥੇ ਚੀਨੀ ਪਾ ਲਵਾਂਗੇ। ਚੀਨੀ ਤੁਸੀਂ ਆਪਣੇ ਅਕੋਰਡਿੰਗ ਵੱਧ ਘੱਟ ਵੀ ਪਾ ਸਕਦੇ ਆ। ਬਰਫੀ ਨੂੰ ਵਧੀਆ ਫਲੇਵਰ ਦੇਣ ਦੇ ਲਈ ਅਸੀਂ ਇੱਥੇ ਛੋਟੀ ਇਲਾਇਚੀ ਦੇ ਦਾਣੇ ਪਾਵਾਂਗੇ। ਤੁਸੀਂ ਇੱਥੇ ਇਲਾਇਚੀ ਨੂੰ ਪੀਸ ਕੇ ਵੀ ਪਾ ਸਕਦੇ ਆ। ਹੁਣ ਅਸੀਂ ਚੀਨੀ ਨੂੰ ਹਲਕਾ ਜਿਹਾ ਦੁੱਧ ਦੇ ਵਿੱਚ ਮਿਕਸ ਕਰ ਦਵਾਂਗੇ। ਤਿੰਨਾਂ ਚੀਜ਼ਾਂ ਨੂੰ ਪਾਉਣ ਤੋਂ ਬਾਅਦ ਹੁਣ ਅਸੀਂ ਆਪਣੀ ਕੜਾਈ ਨੂੰ ਗੈਸ ਦੇ ਉੱਪਰ ਰੱਖ ਦਵਾਂਗੇ ਅਤੇ ਗੈਸ ਦੀ ਫਲੇਮ ਨੂੰ ਚਲਾ ਦਵਾਂਗੇ। ਲਗਾਤਾਰ ਹਿਲਾਉਂਦੇ ਹੋਏ ਇੱਥੇ ਅਸੀਂ ਦੁੱਧ ਨੂੰ ਹਲਕਾ ਜਿਹਾ ਗਾੜਾ ਹੋਣ ਤੱਕ ਪਕਾ ਲਵਾਂਗੇ। ਚੀਨੀ ਨੂੰ ਪਹਿਲਾਂ ਹੀ ਦੁੱਧ ਦੇ ਵਿੱਚ ਪਾਉਣ ਦੇ ਨਾਲ ਇਸ ਦੁੱਧ ਦੇ ਵਿੱਚ ਕਲਰ ਬਹੁਤ ਹੀ ਵਧੀਆ ਆਉਂਦਾ ਹੈ ਅਤੇ ਸਾਡੀ ਬਰਫੀ ਦਾ ਫਲੇਵਰ ਵੀ ਬਹੁਤ ਹੀ ਵਧੀਆ ਆਉਂਦਾ ਹੈ। ਦੁੱਧ ਨੂੰ ਪਕਾਉਂਦੇ ਹੋਏ ਇੱਥੇ ਸਾਨੂੰ ਦੋ ਕੁ ਮਿੰਟ ਹੋ ਗਏ ਹਨ ਅਤੇ ਦੁੱਧ ਅੱਗੇ ਨਾਲੋਂ ਕਾਫੀ ਗਾੜਾ ਹੋ ਗਿਆ ਹੈ। ਤੁਸੀਂ ਦੇਖ ਸਕਦੇ ਆ ਕਿ ਇਸ ਦਾ ਕਲਰ ਵੀ ਬਦਲ ਗਿਆ ਹੈ। ਹੁਣ ਅਸੀਂ ਦੁੱਧ ਨੂੰ ਜ਼ਿਆਦਾ ਨਹੀਂ ਪਕਾਵਾਂਗੇ। ਸਾਨੂੰ ਬਰਫੀ ਬਣਾਉਣ ਦੇ ਲਈ ਇੰਨਾ ਕੁ ਗਾੜਾ ਹੀ ਦੁੱਧ ਚਾਹੀਦਾ ਹੈ। ਬਹੁਤ ਹੀ ਜਲਦੀ ਇਹ ਬਰਫੀ ਬਣ ਕੇ ਤਿਆਰ ਹੋ ਜਾਂਦੀ ਹੈ ਅਤੇ ਸਾਨੂੰ ਇੱਥੇ ਘੰਟਾ ਘੰਟਾ ਦੁੱਧ ਨੂੰ ਪਕਾਉਣਾ ਵੀ ਨਹੀਂ ਪਵੇਗਾ। ਬਰਫੀ ਬਣਾਉਣ ਦੇ ਲਈ ਸਾਡਾ ਦੁੱਧ ਬਿਲਕੁਲ ਰੈਡੀ ਹੋ ਗਿਆ ਹੈ। ਮੈਂ ਤੁਹਾਨੂੰ ਚਮਚ ਨਾਲ ਦਿਖਾ ਦਿੰਦੀ ਹਾਂ ਕਿ ਸਾਨੂੰ ਕਿੰਨਾ ਕੁ ਗਾੜਾ ਦੁੱਧ ਚਾਹੀਦਾ ਹੈ। ਦੁੱਧ ਨੂੰ ਅਸੀਂ ਇਸ ਤੋਂ ਜ਼ਿਆਦਾ ਪਤਲਾ ਅਤੇ ਇਸ ਤੋਂ ਜ਼ਿਆਦਾ ਗਾੜਾ ਨਹੀਂ ਕਰਨਾ ਹੈ, ਨਹੀਂ ਤਾਂ ਸਾਡੀ ਬਰਫੀ ਵਧੀਆ ਨਹੀਂ ਬਣੇਗੀ। ਹੁਣ ਅਸੀਂ ਇੱਕ ਕੱਪ ਹੀ ਨਾਰੀਅਲ ਨੂੰ ਪਾ ਦੇਵਾਂਗੇ। ਅਸੀਂ ਇੱਥੇ ਸੁੱਕੇ ਨਾਰੀਅਲ ਨੂੰ ਕੱਦੂਕਸ ਕਰਕੇ ਪਾਇਆ ਹੈ। ਤੁਸੀਂ ਬਾਜ਼ਾਰ ਵਿੱਚੋਂ ਮਿਲਣ ਵਾਲਾ ਨਾਰੀਅਲ ਦਾ ਬੂਰਾ ਵੀ ਪਾ ਸਕਦੇ ਆ, ਪਰ ਸੁੱਕੇ ਨਾਰੀਅਲ ਦਾ ਫਲੇਵਰ ਇਸ ਬਰਫੀ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਚਾਰ ਪੰਜ ਚਮਚ ਅਸੀਂ ਇੱਥੇ ਤਾਜ਼ੀ ਮਲਾਈ ਦੀ ਪਾ ਦੇਵਾਂਗੇ। ਤਾਜ਼ੀ ਮਲਾਈ ਨਾਲ ਇਸ ਬਰਫੀ ਦੇ ਵਿੱਚ ਬਿਲਕੁਲ ਖੋਏ ਵਰਗਾ ਫਲੇਵਰ ਆਉਂਦਾ ਹੈ ਅਤੇ ਸਾਡੀ ਬਰਫੀ ਬਿਲਕੁਲ ਨਰਮ ਬਣ ਕੇ ਤਿਆਰ ਹੁੰਦੀ ਹੈ। ਬਰਫੀ ਨੂੰ ਕਲਰ ਦੇਣ ਦੇ ਲਈ ਇੱਕ ਚੁਟਕੀ ਅਸੀਂ ਇੱਥੇ ਪੀਲਾ ਕਲਰ ਪਾ ਦੇਵਾਂਗੇ। ਤੁਸੀਂ ਇੱਥੇ ਬਿਨਾਂ ਕਲਰ ਤੋਂ ਵੀ ਬਰਫੀ ਨੂੰ ਬਣਾ ਕੇ ਤਿਆਰ ਕਰ ਸਕਦੇ ਆ। ਹੁਣ ਅਸੀਂ ਇੱਥੇ ਕੱਦੂਕਸ ਕੀਤੇ ਹੋਏ ਨਾਰੀਅਲ ਨੂੰ ਚੰਗੀ ਤਰ੍ਹਾਂ ਦੇ ਨਾਲ ਦੁੱਧ ਦੇ ਵਿੱਚ ਮਿਕਸ ਕਰ ਦੇਵਾਂਗੇ। ਇੱਥੇ ਤੁਹਾਨੂੰ ਹਾਲੇ ਸਾਡਾ ਬਰਫੀ ਦਾ ਮਿਸ਼ਰਣ ਪਤਲਾ ਨਜ਼ਰ ਆ ਰਿਹਾ ਹੋਵੇਗਾ, ਪਰ ਜਿਵੇਂ ਜਿਵੇਂ ਅਸੀਂ ਇਸ ਮਿਸ਼ਰਣ ਨੂੰ ਪਕਾਉਂਦੇ ਜਾਵਾਂਗੇ ਇਹ ਗਾੜਾ ਹੁੰਦਾ ਜਾਏਗਾ ਅਤੇ ਇੱਕਦਮ ਇੱਕ ਡੋ ਦੀ ਤਰ੍ਹਾਂ ਬਣਦਾ ਜਾਏਗਾ। ਇਸ ਬਰਫੀ ਨੂੰ ਬਣਾਉਣ ਦੇ ਲਈ ਸਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪਵੇਗੀ। ਬਹੁਤ ਹੀ ਘੱਟ ਟਾਈਮ ਦੇ ਵਿੱਚ ਬਿਲਕੁਲ ਬਾਜ਼ਾਰ ਵਰਗਾ ਖੋਪਰਾ ਪਾ ਕੇ ਅਸੀਂ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਹੀ ਰੱਖਣਾ ਹੈ। ਮੀਡੀਅਮ ਫਲੇਮ ਦੇ ਉੱਪਰ ਹੀ ਅਸੀਂ ਲਗਾਤਾਰ ਇਸ ਮਿਸ਼ਰਣ ਨੂੰ ਹਿਲਾਉਂਦੇ ਰਹਿਣਾ ਹੈ। ਇਸ ਮਿਸ਼ਰਣ ਨੂੰ ਅਸੀਂ ਜਿੰਨੀ ਵਧੀਆ ਤਰੀਕੇ ਨਾਲ ਪਕਾਵਾਂਗੇ, ਸਾਡੀ ਬਰਫੀ ਦੇ ਵਿੱਚ ਉਸ ਦਾ ਟੇਸਟ ਵਧੀਆ ਆਵੇਗਾ।
ਸਾਨੂੰ ਇੱਥੇ ਬਰਫੀ ਦੇ ਮਿਸ਼ਰਣ ਨੂੰ ਪਕਾਉਂਦੇ ਹੋਏ ਪੰਜ ਮਿੰਟ ਹੋ ਗਏ ਹਨ ਅਤੇ ਸਾਡਾ ਮਿਸ਼ਰਣ ਅੱਗੇ ਨਾਲੋਂ ਕਾਫੀ ਗਾੜਾ ਹੋ ਗਿਆ ਹੈ। ਇੱਥੇ ਨਾਰੀਅਲ ਦੇ ਬੂਰੇ ਨੇ ਦੁੱਧ ਨੂੰ ਆਪਣੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਸਮਾ ਲਿਆ ਹੈ। ਹੁਣ ਅਸੀਂ ਆਪਣੇ ਇਸ ਬਰਫੀ ਦੇ ਮਿਸ਼ਰਣ ਨੂੰ ਹੋਰ ਜ਼ਿਆਦਾ ਨਹੀਂ ਪਕਾਵਾਂਗੇ, ਨਹੀਂ ਤਾਂ ਇਹ ਜ਼ਿਆਦਾ ਹੀ ਗਾੜਾ ਹੋ ਜਾਵੇਗਾ ਅਤੇ ਸਾਡੀ ਬਰਫੀ ਵੀ ਸਖਤ ਹੋ ਜਾਵੇਗੀ। ਇਸ ਲਈ ਅਸੀਂ ਹੁਣ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਅਤੇ ਬਰਫੀ ਜਮਾਉਣ ਦੇ ਲਈ ਆਪਣੇ ਇਸ ਮਿਸ਼ਰਣ ਨੂੰ ਹੁਣ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਅਸੀਂ ਇੱਥੇ ਇੱਕ ਥਾਲੀ ਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਨੂੰ ਗਰੀਸ ਕਰ ਲਵਾਂਗੇ। ਦੇਸੀ ਘਿਓ ਗਰੀਸ ਕਰਨ ਦੇ ਨਾਲ ਬਰਫੀ ਦਾ ਮਿਸ਼ਰਣ ਥਾਲੀ ਦੇ ਨਾਲ ਚਿਪਕਦਾ ਬਿਲਕੁਲ ਵੀ ਨਹੀਂ ਹੈ। ਸਾਰੇ ਘਿਓ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਥਾਲੀ ਦੇ ਉੱਪਰ ਲਗਾ ਦਿੱਤਾ ਹੈ। ਹੁਣ ਅਸੀਂ ਨਾਰੀਅਲ ਦੀ ਬਰਫੀ ਦੇ ਸਾਰੇ ਮਿਸ਼ਰਣ ਨੂੰ ਇਸ ਥਾਲੀ ਦੇ ਵਿੱਚ ਪਾ ਲਵਾਂਗੇ। ਥੋੜਾ ਥੋੜਾ ਕਰਦੇ ਹੋਏ ਅਸੀਂ ਸਾਰੇ ਮਿਸ਼ਰਣ ਨੂੰ ਇਸ ਥਾਲੀ ਦੇ ਵਿੱਚ ਪਾ ਲਵਾਂਗੇ ਅਤੇ ਚੰਗੀ ਤਰ੍ਹਾਂ ਦੇ ਨਾਲ ਸੈੱਟ ਕਰ ਲਵਾਂਗੇ। ਇਹ ਬਰਫੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਸ ਬਰਫੀ ਨੂੰ ਬਣਾਉਣ ਦੇ ਲਈ ਸਾਨੂੰ ਜ਼ਿਆਦਾ ਸਮਾਨ ਦੀ ਅਤੇ ਜ਼ਿਆਦਾ ਟਾਈਮ ਦੀ ਲੋੜ ਬਿਲਕੁਲ ਵੀ ਨਹੀਂ ਪੈਂਦੀ ਹੈ। ਬਹੁਤ ਹੀ ਘੱਟ ਟਾਈਮ ਦੇ ਵਿੱਚ ਅਸੀਂ ਬਹੁਤ ਹੀ ਵਧੀਆ ਬਰਫੀ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਅਸੀਂ ਚਮਚ ਦੇ ਨਾਲ ਸਾਰੇ ਬਰਫੀ ਦੇ ਮਿਸ਼ਰਣ ਨੂੰ ਸੈੱਟ ਕਰ ਲਵਾਂਗੇ। ਨਾਰੀਅਲ ਦੀ ਬਰਫੀ ਦੇ ਸਾਰੇ ਮਿਸ਼ਰਣ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਸੈੱਟ ਕਰ ਲਿਆ ਹੈ। ਅਸੀਂ ਇੱਥੇ ਆਪਣੀ ਬਰਫੀ ਨੂੰ ਪਲੇਨ ਹੀ ਬਣਾ ਕੇ ਤਿਆਰ ਕਰਾਂਗੇ। ਤੁਸੀਂ ਇਸ ਨੂੰ ਡਰਾਈ ਫਰੂਟ ਦੇ ਨਾਲ ਗਾਰਨਿਸ਼ ਵੀ ਕਰ ਸਕਦੇ ਆ। ਅਸੀਂ ਹੁਣ ਆਪਣੇ ਨਾਰੀਅਲ ਦੀ ਬਰਫੀ ਦੇ ਇਸ ਮਿਸ਼ਰਣ ਨੂੰ ਅੱਧੇ ਘੰਟੇ ਦੇ ਲਈ ਇਸੇ ਤਰ੍ਹਾਂ ਪਿਆ ਰਹਿਣ ਦੇਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਦੇ ਨਾਲ ਸੈੱਟ ਹੋ ਜਾਵੇ। ਅੱਧੇ ਘੰਟੇ ਬਾਅਦ ਹੁਣ ਅਸੀਂ ਆਪਣੀ ਨਾਰੀਅਲ ਦੀ ਬਰਫੀ ਨੂੰ ਚੈੱਕ ਕਰ ਲੈਂਦੇ ਹਾਂ। ਇਹ ਬਹੁਤ ਹੀ ਵਧੀਆ ਤਰੀਕੇ ਨਾਲ ਸੈੱਟ ਹੋ ਗਈ ਹੈ। ਹੁਣ ਅਸੀਂ ਚਾਕੂ ਦੇ ਨਾਲ ਬਰਫੀ ਨੂੰ ਪੀਸਾਂ ਦੇ ਵਿੱਚ ਕੱਟ ਕਰ ਲਵਾਂਗੇ। ਬਹੁਤ ਹੀ ਆਸਾਨੀ ਦੇ ਨਾਲ ਸਾਡੇ ਬਰਫੀ ਦੇ ਪੀਸ ਕੱਟ ਹੋ ਜਾਂਦੇ ਹਨ। ਬਹੁਤ ਹੀ ਨਰਮ ਇਹ ਬਰਫੀ ਬਣ ਕੇ ਤਿਆਰ ਹੁੰਦੀ ਹੈ। ਜਿਸ ਤਰ੍ਹਾਂ ਦਾ khopra pak ਅਸੀਂ ਬਾਜ਼ਾਰ ਵਿੱਚੋਂ ਲੈ ਕੇ ਆਉਂਦੇ ਹਾਂ, ਉਸ ਤੋਂ ਕਿਤੇ ਵੱਧ ਖਾਣੇ ਨੂੰ ਟੇਸਟੀ ਘਰ ਦੇ ਵਿੱਚ ਅਸੀਂ ਬਣਾ ਕੇ ਤਿਆਰ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਹੁਤ ਹੀ ਵਧੀਆ ਅਸੀਂ ਅੱਜ ਰੈਸਪੀ ਬਣਾ ਕੇ ਤਿਆਰ ਕਰ ਲਈ ਹੈ। ਅਸੀਂ ਇੱਥੇ ਚੌਰਸ ਪੀਸਾਂ ਦੇ ਵਿੱਚ ਆਪਣੀ ਬਰਫੀ ਨੂੰ ਕੱਟ ਕਰ ਲਿਆ ਹੈ। ਤੁਸੀਂ ਆਪਣੇ ਮਨਪਸੰਦ ਪੀਸਾਂ ਦੇ ਵਿੱਚ ਬਰਫੀ ਨੂੰ ਕੱਟ ਸਕਦੇ ਆ। ਹੁਣ ਅਸੀਂ ਆਪਣੀ ਬਰਫੀ ਦੇ ਇੱਕ ਪੀਸ ਨੂੰ ਕੱਢ ਕੇ ਦੇਖ ਲੈਂਦੇ ਹਾਂ ਕਿ ਕਿਸ ਤਰ੍ਹਾਂ ਦੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਆਸਾਨੀ ਦੇ ਨਾਲ ਸਾਡੀ ਬਰਫੀ ਇੱਥੇ ਬਣ ਕੇ ਤਿਆਰ ਹੋ ਗਈ ਹੈ। ਇਹ ਤਲੇ ਦੇ ਨਾਲ ਬਿਲਕੁਲ ਵੀ ਚਿਪਕੀ ਨਹੀਂ ਹੈ। ਬਹੁਤ ਹੀ ਸੌਫਟ ਅਤੇ ਟੇਸਟੀ ਸਾਡੀ ਨਾਰੀਅਲ ਦੀ ਬਰਫੀ ਘਰ ਦੇ ਵਿੱਚ ਹੀ ਅਸੀਂ ਬਣਾ ਕੇ ਤਿਆਰ ਕਰ ਲਈ ਹੈ। ਸੇਮ ਇਸੇ ਤਰੀਕੇ ਨਾਲ ਸਾਰੇ ਪੀਸਾਂ ਨੂੰ ਅਸੀਂ ਕੱਟ ਕਰ ਲਵਾਂਗੇ ਅਤੇ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਸੁੱਕੇ ਨਾਰੀਅਲ ਦੀ ਬਰਫੀ ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਇਸ ਹੋਲੀ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਬਰਫੀ ਬਣਾ ਕੇ ਜ਼ਰੂਰ ਟਰਾਈ ਕਰੋਗੇ।
ਨਾਰੀਅਲ ਦੀ ਬਰਫੀ ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜੇਕਰ ਇਹ ਰੈਸਪੀ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੀਡੀਓਜ਼ ਬਣਾ ਸਕਾਂਗੇ। ਅਸੀਂ ਇੱਥੇ ਨਾਰੀਅਲ ਦੀ ਬਰਫੀ ਦੇ ਸਾਰੇ ਪੀਸਾਂ ਨੂੰ ਇੱਕ ਪਲੇਟ ਦੇ ਵਿੱਚ ਰੱਖ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕੱਲਾ-ਕੱਲਾ ਪੀਸ ਸਾਡਾ ਬਣ ਕੇ ਤਿਆਰ ਹੋਇਆ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਅਸੀਂ ਅੱਜ ਘਰ ਦੇ ਵਿੱਚ ਬਰਫੀ ਬਣਾ ਕੇ ਤਿਆਰ ਕਰ ਲਈ ਹੈ। ਤੁਸੀਂ ਜਿਸ ਨੂੰ ਵੀ ਇਹ ਬਰਫੀ ਬਣਾ ਕੇ ਖਵਾਓਗੇ, ਯਕੀਨ ਨਹੀਂ ਕਰਨਗੇ ਕਿ ਤੁਸੀਂ ਘਰ ਦੇ ਵਿੱਚ ਹੀ ਇਸ ਬਰਫੀ ਨੂੰ ਬਣਾਇਆ ਹੈ। ਬਿਨਾਂ ਚਾਸ਼ਨੀ ਤੋਂ ਤੇ ਬਿਨਾਂ ਘੰਟੇ ਪਕਾਏ ਅਸੀਂ ਇੱਥੇ ਆਪਣੀ ਬਰਫੀ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਲਿਆ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਰੈਸਪੀ ਜ਼ਰੂਰ ਬਣਾ ਕੇ ਟਰਾਈ ਕਰਿਓ ਅਤੇ ਮੈਨੂੰ ਦੱਸਿਓ ਕਿ ਤੁਹਾਡੀ ਬਰਫੀ ਕਿਹੋ ਜਿਹੀ ਬਣੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।